ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ, ਪਿੰਡ ਕਮਾਲਪੁਰਾ ਹੈਗਾ ਜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ। ਬਿਲਕੁਲ ਸ਼ਹਿਬਾਜ਼ਪੁਰ ਜਿਹੜਾ ਦੋਸਤੋ ਨਜ਼ਦੀਕ ਹੈਗਾ ਤੇ ਗਲਾਲੀਪੁਰ ਪਿੰਡ ਵੀ ਬਿਲਕੁਲ ਨਜ਼ਦੀਕ ਆ। ਠੀਕ ਹੈ ਜੀ। ਤੇ ਲੋਕੇਸ਼ਨ ਜਿਹੜੀ ਆ, ਤੁਸੀਂ ਦੋਸਤੋ ਲਾ ਕੇ ਸ਼ਹਿਬਾਜ਼ਪੁਰ ਤੁਸੀਂ ਬਾਈ ਹੋਰਾਂ ਦੇ ਕੋਲ ਪਹੁੰਚ ਸਕਦੇ ਜੇ, ਘਰ ਵਿਜ਼ਿਟ ਕਰ ਸਕਦੇ ਹੋ। ਠੀਕ ਹੈ ਜੀ। ਅੱਜ ਜਿਹੜੇ ਟੋਟਲ ਐਨੀਮਲ ਹੈਗੇ ਆ ਇਸ ਘਰੋਂ ਤੁਹਾਨੂੰ ਆਪਾਂ ਦਿਖਾਉਣੇ ਆ, ਤਕਰੀਬਨ 4 ਐਨੀਮਲ ਹੈਗੇ ਆ ਜੀ। ਠੀਕ ਹੈ ਜੀ, ਜਿਨ੍ਹਾਂ ਦੇ ਵਿੱਚ ਵਹਿੜਾਂ ਹੋਣਗੀਆਂ 3 ਪ੍ਰੋਪਰ ਤੇ ਇੱਕ ਝੋਟੀ ਗੱਭਣ ਹੋਵੇਗੀ। ਗੱਭਣ ਚੈੱਕ ਪਾਸ ਝੋਟੀ ਤੁਹਾਨੂੰ ਦਿਖਾਵਾਂਗੇ। ਤੇ ਦੋ ਸੱਜਰਾਂ ਦੇ ਵਿੱਚ ਵਹਿੜਾਂ ਆ ਜਾਂਦੀਆਂ ਨੇ, ਇੱਕ ਤੋਕੜ ਗੱਭਣ ਜਿਹੜੀ ਵਹਿੜ ਹੋਵੇਗੀ। ਤੇ ਆਲਮੋਸਟ ਜਿੰਨੇ ਵੀ ਐਨੀਮਲ ਹੈਗੇ ਆ ਤਕਰੀਬਨ ਘਰ ਦੇ ਐਨੀਮਲ ਨੇ, ਉਹਨਾਂ ਦੇ ਵਿੱਚੋਂ ਕੋਈ ਇੱਕ ਅੱਧਾ ਨਗ ਜਿਹੜਾ ਹੈਗਾ ਕੋਈ ਸੇਲ ਪਰਚੇਜ ਲਈ ਜਿਹੜੇ ਬਾਈ ਹੁਣੀ ਆ ਇਹ ਕਿੱਲੇ ਦੇ ਉੱਪਰ ਲੈ ਕੇ ਆਉਂਦੇ ਆ ਤੇ ਜਿਹੜਾ ਵਿਕਰੀ ਲਈ ਦੋਸਤੋ ਉਹ ਵੇਚ ਦਿੰਦੇ ਆ। ਤੇ ਆਓ ਆਪਣੇ ਇੱਕ ਟਾਈਮ ਦੀ ਦੋ ਟਾਈਮ ਦੀ ਤਸੱਲੀ ਜਿਹੜੀ ਹੈਗੀ ਆ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ। ਠੀਕ ਹੈ ਜੀ। ਥਣਾਂ ਦੀ ਚੈੱਕ ਪਾਸ ਕਰਨ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਜੀ। ਸੀਲ ਸਾਊ ਪਸ਼ੂ ਹੋਣਗੇ ਜਿੰਨੇ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ। ਤੇ ਡਿਟੇਲ ਪ੍ਰੋਪਰ ਦੇ ਲਈ ਆਪਾਂ ਵੀਰ ਦੇ ਕੋਲ ਚੱਲਦੇ ਹਾਂ। ਤੇ ਅੱਜ ਜਿਹੜੀ ਤਰੀਕ ਹੈਗੀ 18 ਜਨਵਰੀ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ 1 ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ। ਤੇ ਹਵਾਨੇ ਅਡਰ ਦੀ, ਥਣਾਂ ਦੀ ਪੂਰੀ ਆਪਾਂ ਬਾਈ ਹੋਰਾਂ ਤੋਂ ਵੈਰੀਫਾਈ ਕਰ ਲਵਾਂਗੇ ਵੀ ਕੀ ਇਹਨਾਂ ਦੀ ਹੈਗੀ ਹੈ ਸਿਚੁਏਸ਼ਨ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਦੇ ਕੋਲ, ਪੁੱਛ ਲੈਂਦੇ ਕੀ ਨਾਮ ਹੈਗਾ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਬਹੁਤ ਵਧੀਆ। ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਂ ਵੀਰ ਜੀ ਆਜ਼ਾਦ ਸਿੰਘ ਜੀ, ਪਿੰਡ ਕਮਾਲਪੁਰ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ।
ਹਾਂਜੀ, ਠੀਕ ਆ। ਆਜ਼ਾਦ ਵੀਰੇ, ਆਉਣਾ ਹੋਵੇ ਕਿਸੇ ਨੇ ਤਰਨ ਤਾਰਨ ਆਉਣਾ ਤੇ ਮਾਨੋ ਚਹਿਲ ਵਾਲਾ ਰੋਡ ਜਿਵੇਂ ਅੱਛਾ ਜੀ,
ਮਾਨੋ ਚੱਲ ਮੇਨ ਆਪਣੇ ਸ਼ਬਾਜਪੁਰ ਹੈ। ਹਾਂਜੀ, ਭਿੱਖੀਵਿੰਡ ਵਾਲੇ ਰੋਡ ਦੇ ਉੱਪਰ ਆਪਣਾ ਪਿੰਡ ਆ।
ਪਿੰਡ ਆ।
ਹਾਂਜੀ।
ਤੇ ਐਨੀਮਲ ਜਿੱਦਾਂ ਮੈਂ ਦੱਸਿਆ ਘਰ ਦੇ ਆ ਜਾਂ ਕੋਈ ਇੱਕ ਦੋ ਨਗ ਇਹਨਾਂ 'ਚ?
ਇਹ ਵੀਰ ਜੀ ਮੰਨ ਲਓ ਸੇਲ ਵਾਸਤੇ ਵੀ ਲੈ ਆਈਦੇ ਤੇ ਵੈਸੇ ਮੰਨ ਲਓ ਜ਼ਿਆਦਾ ਤਿੰਨ ਨਗ ਆਪਣੇ ਘਰ ਦੇ ਤੇ ਇੱਕ ਸੇਲ ਵਾਸਤੇ ਜਿਹੜੀ ਲੈਂਦੀ ਉਹ ਆ।
ਠੀਕ ਆ।
ਹਾਂਜੀ
ਤੇ ਅੱਜ ਵੀਰ ਇਸ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ।
ਹਾਂਜੀ।
ਇਹ ਵੈੜ ਜਿਹੜੀ ਹੈਗੀ ਆ, ਇੱਕ ਤੇ ਇਹਦੀ ਉਮਰ ਦੱਸ ਦਿਓ, ਏਜ ਦੱਸ ਦਿਓ ਵੀ ਜੇ ਇੱਕ ਮੂੰਹੋਂ ਦੰਦੋਂ ਵੀ ਜ਼ਰੂਰ ਦੱਸ ਦਿਓ ਜੀ।
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ, ਰਾਤ ਦੀ ਸੂਈ ਆ, ਮੂੰਹੋਂ ਦੋ ਦੰਦ ਆ।
ਠੀਕ ਹੈ ਜੀ,
ਹਾਂਜੀ, ਤੇ ਬਾਕੀ ਹਾਈਟ ਹੂਈਟ ਬਹੁਤ ਵੱਡੀ ਆ, ਲੰਬਾਈ ਲੰਬੂਈ ਦੀ ਵੀ ਬਾਕੀ ਰਾਜੀ ਬਾਜੀ ਚੰਗੀ ਆ। ਬਾਕੀ ਥਣ ਭਾਂਡਾ ਵੇਖੋ, ਥਣ ਥੁਣ ਬਹੁਤ ਸਾਫ਼ ਲੱਗਾ, ਪਹਿਲਣ ਵੱਛੀ ਆ, ਮੂੰਹੋਂ ਦੋ ਦੰਦ ਆ ਜੀ।
ਠੀਕ ਆ।
ਹਾਂਜੀ, ਮੂੰਹੋਂ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ ਆ ਦੋਸਤੋ। ਤੇ ਤਸੱਲੀ ਜਿਹੜੀ ਹੈਗੀ ਆ, ਜੇਕਰ ਮੂੰਹ ਫੜਾ ਦਿੰਦੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਕਰ ਲਓ ਚੈੱਕ ਜੀ। ਠੀਕ ਆ, ਆਹ ਦੇਖੋ ਦੋ ਦੰਦ ਮੂੰਹੋਂ ਜੇ।
ਹਾਂਜੀ
ਠੀਕ ਹੈ ਜੀ, ਜੋ ਕਿਹਾ ਹੈਗਾ ਤਕਰੀਬਨ ਉਹੀ ਪਸ਼ੂਆਂ ਦੇ ਵਿੱਚ ਨਿਕਲੇਗਾ।
ਹਾਂਜੀ।
ਬਾਕੀ ਜਿਹੜੀ ਤਸੱਲੀ ਹੈਗੀ ਆ ਥਣਾਂ ਵਾਲੇ ਪਾਸਿਓਂ, ਉਹ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਹ ਥਣ ਲੱਗਾ ਹੈਗਾ ਉਲਟ ਬਹਿਣੀ ਵਾਲੇ ਪਾਸੇ ਤੋਂ, ਤੁਸੀਂ ਜਿਹੜੀ ਥਣਾਂ ਦੀ ਕੁਆਲਿਟੀ ਦੇਖ ਲਓ। ਤੇ ਕੱਲ ਵੀਰ ਰਾਤ ਹੀ ਸੂਈ ਹੈ ਭਲਾ?
ਰਾਤ ਸੂਈ, ਰਾਤ ਸੂਈ ਆ। ਜੇਰ ਜੂਰ ਓਕੇ, ਜੇਰ ਜੂਰ ਦੀ ਵੀਡੀਓ ਸਾਰੀ ਹੈਗੀ ਆਪਣੇ ਕੋਲ।
ਰਾਤ ਸੂਈ ਆ। ਜੇਰ ਜੂਰ ਆਪਣੇ ਆਪ ਪੈ ਗਈ ਸੀ ਵਧੀਆ ਜੀ।
ਹਾਂਜੀ, ਸਭ ਕੁਝ ਕੋਲ ਆ ਜੀ।
ਠੀਕ ਆ। ਤੇ ਬੱਚਾ ਵੀ ਇਹਦੇ ਥੱਲੇ ਕੀ ਹੋਣਾ?
ਮਗਰ ਵੱਛਾ ਹੈ ਜੀ।
ਮਗਰ ਬੱਚਾ।
ਹਾਂਜੀ
ਤੇ ਜਿਹੜੀ ਹਾਈਟ ਕੱਦ ਦਾ ਦੋਸਤੋ ਪੂਰਾ ਹੈਗਾ।
ਹਾਂਜੀ।
ਤੇ ਵਹਿੜ ਜਿਹੜੀ ਹੈਗੀ ਆ ਤਕਰੀਬਨ ਹਜੇ ਪਹਿਲਣ ਸੂਈ ਹੈਗੀ ਆ। ਤੇ ਇਹਨੂੰ ਬੈਕ ਸਾਈਡ ਤੋਂ ਵੀ ਮਾੜਾ ਹਿੱਕਿਓ ਜਾਣ।
ਆਹ ਥਣ ਭਾਂਡਾ ਵੇਖੋ ਦੋਸਤੋ, ਠੀਕ ਆ, ਭਾਲ ਹੈਗੀ ਆ ਥੋੜੀ ਜੀ, ਉਹ ਤੁਸੀਂ ਵੇਖ ਸਕਦੇ ਹੋ, ਤਾਜ਼ੀ ਸੂਈ ਆ, ਇੱਕ ਦੋ ਤਿੰਨਾਂ ਦਿਨਾਂ ਦੇ ਦੌਰਾਨ ਜਿਹੜਾ ਭਾਲ ਲੱਥ ਜੂਗੀ ਬਿਲਕੁਲ। ਤੇ ਹਵਾਨਾ ਬਿਲਕੁਲ ਬੈਕ ਸਾਈਡ ਤੋਂ ਤੁਸੀਂ ਵੇਖੋਗੇ ਥਣ ਮੁੱਠੀ ਵਾਲਾ, ਮਗਰਲੇ ਥਣਾਂ ਦਾ ਜਿਹੜਾ ਸਪੇਸ ਆ ਦੋਸਤੋ ਉਹਨਾਂ ਦੇ ਹਿਸਾਬ ਨਾਲ ਪੂਰਾ, ਤੇ ਅਗਲੇ ਥਣਾਂ ਦਾ ਸਪੇਸ ਜਿਹੜਾ ਗਿੱਠ ਗਿੱਠ ਤੇ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰੋ। ਠੀਕ ਆ, ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਇਹ ਬਾਈ ਬੌਲਾ ਬੂਲਾ ਫਿਰ ਕੱਢਿਆ ਸਵੇਰੇ?
ਹਾਂ, 3 ਕਿਲੋ ਚੋਈ ਸਵੇਰੇ ਮੰਨ ਲਓ ਵੱਛੇ ਨੂੰ ਛੱਡ ਕੇ।
ਠੀਕ ਆ।
ਹਾਂਜੀ।
ਤੇ ਬਾਈ ਆਜ਼ਾਦ, ਕਿੰਨਾ ਕੁ ਦੁੱਧ ਦੇਣ ਦੀ ਸੰਭਾਵਨਾ ਵੀ? ਕਿੰਨਾ?
ਦੁੱਧ ਮੰਨ ਲਓ ਜ਼ਿਆਦਾ ਨਹੀਂ ਕੋਈ, ਆਪਾਂ ਦੇ ਮੰਨ ਲਓ 15 ਤੋਂ 16 ਲੀਟਰ ਤੱਕ ਜ਼ਰੂਰ ਚਵਾਊਗੀ। ਮੰਨ ਲਓ ਜਿੰਨੀ ਵੱਛੀ ਵੱਡੀ ਆ, ਲੰਬਾਈ ਲੰਬੂਈ ਆ, ਹਾਈਟ ਆ, ਬਾਕੀ ਵੇਟ ਵੂਟ ਚ ਵੀ ਆ, ਲਹੂ ਵਾਲੀ ਐਡੀ।
15 ਤੋਂ 16 ਹੈ ਬਿਲਕੁਲ। ਨਹੀਂ, ਸੋਹਣੀ ਆ ਵੈੜ ਜਿੰਨੀ ਵੀ ਆ ਦੋਸਤੋ ਵਧੀਆ, ਬਾਕੀ ਭਾਲ ਥੋੜੀ ਜਿਹੀ ਹੈਗੀ ਆ।
ਹਾਂਜੀ ਹਾਂਜੀ। ਹਾਂ, ਭਾਲ ਜ਼ਰੂਰ ਹੈਗੀ ਹੈ।
ਠੀਕ ਆ, ਉਹ ਜਾਣਕਾਰ ਵੀਰ ਤੁਸੀਂ ਜ਼ਰੂਰ ਜਿਹੜਾ ਨੌਲੇਜ ਵਿੱਚ ਰੱਖ ਲਿਓ। ਤੇ ਬਾਕੀ ਕੱਦ ਕਾਠੀ ਦੇ ਵਿੱਚ ਪੂਰੀ ਆ, ਪਿੱਠ ਪੁੱਠੇ ਵੱਲੋਂ ਰਾਜੀ ਆ। ਤੇ ਇੱਕ ਵਾਰੀ ਫੇਸ ਦੀ ਕੁਆਲਿਟੀ ਆ ਉਹ ਜ਼ਰੂਰ ਚੈੱਕ ਕਰੋ।
ਹਾਂਜੀ।
ਠੀਕ ਆ, ਫੇਸ ਦੀ ਕੁਆਲਿਟੀ ਚੰਗੀ ਆ। ਤੇ ਆਜ਼ਾਦ ਭਾਈ, ਇਹਦਾ ਮੁੱਲ ਕਿੰਨਾ ਕੀ ਲੈ ਦੇ ਕਰਨਾ ਬਾਈ?
ਮੁੱਲ ਇਹਦਾ 43,000 ਰੁਪਏ ਚ ਮਾਨਤਾਨ ਕਰ ਦਾਂਗੇ।
43 ਚੋਂ?
ਹਾਂਜੀ।
ਠੀਕ ਆ, ਲੈਸ ਹੋ ਜੂਗੀ ਨਾ?
ਹਾਂ, ਹੋ ਜੂ। ਇਹੋ ਜਿਹੀਆਂ ਵੱਛੀਆਂ ਮੰਨ ਲਓ 50 50 ਮੰਗੀਆਂ ਤੇ 55 55 ਮੰਗੀਆਂ, ਪਰ ਨਾਰਮਲ ਰੇਟ ਆ।
ਹਾਂਜੀ, ਠੀਕ ਆ।
ਹਾਂਜੀ।
43,000 ਜਿਹੜਾ ਦੋਸਤੋ, ਕੋਈ ਇਹ ਨਹੀਂ ਹੈਗਾ ਵੀ ਕੋਈ 46,000 ਜਾਂ 50,000 ਵੀ, ਜੇਕਰ ਮਾਰਕੀਟ ਦੇ ਬਾਜ਼ਾਰ ਦੇ ਹਿਸਾਬ ਨਾਲ ਵੇਖੀਏ ਤਾਂ 46,000, 50, 48,000 ਵੀ ਡਿਮਾਂਡ ਹੋ ਸਕਦੀ ਆ, ਪਰ ਡਿਮਾਂਡ ਵੀ ਜਿਹੜੀ ਆ ਵੀਰ ਨੇ 43,000 ਕੀਤੀ ਆ। ਮੌਕੇ ਤੇ ਜਿਹੜਾ ਦੋਸਤੋ ਛੋਟ ਹੈਗੀ ਆ, ਗੁੰਜਾਇਸ਼, ਉਹ ਮੌਕੇ ਤੇ ਹੋ ਜਾਏਗਾ।
ਹਾਂ, ਉਹ ਮਾਨਤਾਨ ਹੋਊਗਾ।
ਠੀਕ ਆ ਜੀ। ਤੇ ਬਾਈ ਆਜ਼ਾਦ, ਇਹਨੂੰ ਐਨੂੰ ਮਾੜਾ ਕਰ ਦਿਓ, ਐਨੂੰ ਖੋਲ ਕੇ ਦਿਖਾ ਦਈਏ।
ਹਾਂ, ਖੋਲੋ।
ਬਾਕੀ ਵਹਿੜ ਦਾ ਕੱਦ ਕਾਠ ਜਿਹੜਾ ਦੋਸਤੋ ਵਧੀਆ ਹੈਗਾ। ਠੀਕ ਆ, ਕੋਈ ਬਾਹਲੀ ਛੋਟੀ ਜੀ ਵਹਿੜ ਤੱਕ ਕੇ ਨਾ ਆਇਓ, ਵਹਿੜ ਕੱਦ ਕਾਠ ਦੇ ਵਿੱਚ ਪੂਰੀ ਹੈ। ਤੇ ਵੇਲ ਵੂਲ ਦੀ ਵੀ ਲੰਬਾਈ ਤੁਸੀਂ ਵੇਖੋਗੇ, ਵੇਲ ਪੱਖੋਂ ਵੀ ਲੰਬਾਈ ਦੇ ਵਿੱਚ ਪੂਰੀ ਆ। ਤੇ ਹਵਾਨੇ ਅੱਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਨੀਚੇ ਜਿਹੜਾ ਬੱਚਾ ਦੋਸਤੋ ਵੱਛਾ ਹੈਗਾ। ਠੀਕ ਆ। ਇਸ ਤੋਂ ਬਾਅਦ ਬਾਈ ਦੂਜੇ ਨੰਬਰ ਤੇ ਆਪਣੇ ਕੋਲੇ ਝੋਟੀ ਆ ਗਈ ਆ।
ਹਾਂਜੀ।
ਤੇ ਝੋਟੀ ਦੀ ਉਮਰ ਵੀ ਦੱਸ ਦਈਏ ਵੀਰ ਜੀ ਕੀ?
3 ਕੁ ਸਾਲ ਦੀ ਹੋਊਗੀ।
ਅੱਛਾ ਜੀ,
ਹਾਂਜੀ, ਤੇ 5.5 ਮਹੀਨੇ ਦੀ ਗੱਭਣ ਜੇ, ਤੇ ਪਹਿਲੇ ਸੂਏ ਨੇ ਸੂਣਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਹਾਂਜੀ, 3.5।
3.5 ਸਾਲ ਦੀ ਹੋਵੇਗੀ।
ਬਾਕੀ ਮਧਰੀ ਡੋਲੀ ਦੀ, ਬਾਕੀ ਨਾ ਪਿੱਠ ਪੂੜਾ ਬਹੁਤ ਜ਼ਿਆਦਾ ਚੌੜਾ ਹੈ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ 3.5 ਕੁ ਸਾਲ ਦੀ ਜਿਹੜੀ ਉਮਰ ਆ ਤੇ 5.5 ਮਹੀਨੇ ਦੀ ਏਡ ਗੇੜ ਜਿਹੜੀ 5.5 ਮਹੀਨੇ ਦੀ ਗੱਭਣ ਆ।
ਹਾਂ, ਚੈੱਕ ਪਾਸ ਹੈ।
ਠੀਕ ਆ, ਚੈੱਕ ਪਾਸ ਆ। ਤੇ ਪਿੱਠ ਪੁੱਠੇ ਦੀ ਬੜੀ ਆ, ਵੇਖੋ ਚੌੜਾਈ ਬੜੀ ਆ ਤੇ ਹੈ ਮਧਰੀ ਡੌਲੀ ਦੀ ਆ, ਮੀਡੀਅਮ ਹਾਈਟ ਆ।
ਬਹੁਤ ਜ਼ਿਆਦਾ ਬਰੀਕ ਹੈ, ਮਧਰੀ ਡੋਲੀ ਦੀ। ਹਾਂਜੀ
ਤੇ ਪਿੱਠ ਪੁੱਠਾ ਵੇਖੋ ਤਕਰੀਬਨ ਤੁਸੀਂ ਆ ਕਰੋ ਲਾਓ ਅੰਦਾਜ਼ਾ ਜੀ। ਠੀਕ ਆ।
ਹਾਂਜੀ, ਬਾਕੀ ਥਣ ਥਣ ਬਹੁਤ ਸਾਫ਼ ਲੱਗੇ ਆ।
ਤੇ ਥਣ ਥੁਣ ਜਿਹੜਾ ਹੈਗੀ ਝੋਲੀ ਝਲੀ ਆ, ਵੇਖੋ ਵੱਟ ਪੁੱਟ ਕਾਫੀ ਆ। ਤੇ 5.5 ਮਹੀਨੇ ਦੀ ਹੁਣ ਜਿਹੜੀ ਮੌਕੇ ਦੀ ਆ। ਠੀਕ ਆ, 5.5 ਮਹੀਨਾ ਜਿਹੜਾ ਇਹਨੂੰ ਚੱਲ ਰਿਹਾ ਹੁਣ ਮੌਕੇ ਤੇ।
ਠੀਕ ਆ। ਤੇ ਚਾਰ ਥਣ ਆ, ਚਾਰੇ ਥਣ ਜਿਹੜੀ ਸਪੇਸ ਸਪੂਸ ਚੰਗੀ ਹੈਗੀ ਆ। ਠੀਕ ਆ। ਇਹ ਤਾਂ ਵੀਰ ਇੱਕ ਝੋਟੀ ਦਾ ਮੁੱਲ ਵੀ ਜ਼ਰੂਰ ਦੱਸੀਏ ਵੀ ਕੀ ਡਿਮਾਂਡ ਕੀਤੀ।
ਇਹ ਤਾਂ ਵੀਰ ਜੀ ਮੰਨ ਲਓ ਜਿਹੜੇ ਦਿਨਾਂ 'ਚ ਤੇ ਆ ਕੇ ਸੂੰਦੀ ਬਹੁਤ ਇੱਕ ਹੋਣੀ ਮਾਲ ਦੀ ਤੇ ਆਪਾਂ 42,000 ਰੁਪਏ 'ਚ ਮਾਨਤਾਨ ਕਰ ਦਾਂਗੇ।
ਹਾਂ,
ਹਾਂ ਬਸ।
42,000 ਦੇ ਵਿੱਚੋਂ। ਠੀਕ ਆ। ਭਾਅ ਪੜਤਾ ਜਿਹੜਾ ਦੋਸਤੋ ਚੰਗਾ ਹੈ, ਤਕਰੀਬਨ ਅੱਗੇ ਜਾ ਕੇ ਪੂਰੀ ਤਿੱਖ ਦੇ ਵਿੱਚ, ਤੇਜ਼ੀ ਦੇ ਵਿੱਚ ਜਿਹੜੀ ਆ, ਤੁਸੀਂ ਝੋਟੀ ਜੇ ਵੇਚਣੀ ਵੀ ਚਾਹੋ ਤੇ ਨਫਾ ਅੱਗੇ ਦੇ ਜੂਗੀ।
ਹਾਂ, ਬਾਕੀ
ਤੇ ਇਹਨੂੰ ਵੀ ਵੀਰ ਮਾੜਾ ਦਿਖਾ ਦਈਏ ਵੀਰਾਂ ਨੂੰ ਖੋਲ ਕੇ।
ਹਾਂ, ਖੋਲ ਦੇ, ਉਧਰ ਹੀ ਬੰਨ ਲਾਂਗੇ।
ਝੋਟੀ ਚੰਗੀ ਆ ਦੋਸਤੋ, 3.5 ਸਾਲ ਦੀ ਉਮਰ, ਇੱਕ ਵਾਰੀ ਮੈਂ ਰਿਪੀਟ ਕਰ ਦਿੰਦਾ, ਤੇ 5.5 ਮਹੀਨਿਆਂ ਦੀ ਜਿਹੜੀ ਆ ਉਹ ਗੱਭਣ ਹੈਗੀ ਆ, ਚੈੱਕ ਪਾਸ ਆ। ਬਾਕੀ ਤੁਸੀਂ ਤਸੱਲੀ ਕਰਨੀ ਆਪਦੀ ਸਾਈ ਬਿਆਨਾ ਕਰਕੇ, ਆਪਣੇ ਕਿਸੇ ਖਾਸ ਨਿੱਜੀ ਡਾਕਟਰ ਤੋਂ ਵੀ ਤੁਸੀਂ ਚੈੱਕ ਕਰਵਾ ਕੇ ਲੈ ਕੇ ਜਾ ਸਕਦੇ ਹੋ। ਇਸ ਤੋਂ ਬਾਅਦ ਜਦ ਬਈ ਤੀਜੇ ਨੰਬਰ ਤੇ ਇੱਕ ਆਪਣੇ ਕੋਲ ਵੱਡੀ ਫਾਰਮ ਵਾਲੀ ਵਹਿੜ ਜਿਵੇਂ ਜਾਪਦੀ ਆ, ਉਹ ਹਿਸਾਬ ਕਿਤਾਬ ਦੀ ਆ, ਤੇ ਇਹਦਾ ਵੀਰ ਜੀ ਕੀ ਫਿਰ ਹੁਣ ਸਮਾਚਾਰ ਆ?
ਹਾਂਜੀ, ਇਹ ਵੀਰ ਜੀ ਮੰਨ ਲਓ 3 ਮਹੀਨੇ ਦੀ ਗੱਭਣ ਜੇ, ਚੈੱਕ ਪਾਸ ਆ।
ਠੀਕ ਆ।
ਤੇ ਦੁੱਧ ਤੇ ਮੰਨ ਲਓ ਇਹ ਥੱਲੇ 10 ਕਿਲੋ, ਆਪਾਂ 9 ਕਿਲੋ ਦੀ ਗਾਰੰਟੀ ਦੇਵਾਂਗੇ।
ਆ ਠੀਕ ਆ,
ਹਾਂਜੀ, ਤੇ ਵੱਡੀ ਗਾਂ, ਫਾਰਮ ਵਾਲੀ ਵੱਡੀ ਗਾਂ, ਜੇ 3 ਮਹੀਨੇ ਗੱਭਣ ਆ ਤੇ ਦੁੱਧ 10 ਕਿਲੋ, ਪਰ 9 ਕਿਲੋ ਦੀ ਗਾਰੰਟੀ ਦੇ ਦਾਂਗੇ।
ਠੀਕ ਆ।
ਤੇ ਬਾਕੀ ਤੁਸੀਂ ਆਪ ਵੇਖ ਲਓ ਗਾਂ ਜਿੱਡੀ ਵੱਡੀ ਫਾਰਮ ਵਾਲੀ ਗਾਂ ਏ।
ਬਾਕੀ ਚਵਾ ਥਣਾ ਥੁਣਾ ਦੀ ਵਧੀਆ ਜੀ।
ਮੈਂ ਨਾ ਵੀਰ ਜੀ ਸਭ ਚਵਾ ਪਸਮਾ ਸਭ ਇੱਕ ਹੋਊਗਾ।
ਠੀਕ ਆ।
ਹਾਂਜੀ।
ਸੋ ਦੋਸਤੋ ਬਾਕੀ 10 ਲੀਟਰ ਵੀਰ ਉਹਨਾਂ ਦੇ ਘਰੇ ਆ ਤੇ 9 ਲੀਟਰ ਦੀ ਤਸੱਲੀ ਦੇਣਗੇ। ਅੱਗੇ ਚਾਹੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ, ਕਿਉਂ ਬਾਈ?
ਹਾਂ ਬਾਈ, ਸਹੀ ਗੱਲ ਹੈ ਜੀ।
ਆਨਲਾਈਨ ਵੀ ਮੰਗਾਉਣੀ ਹੈ ਤੇ 9 ਲੀਟਰ ਦੀ ਤਸੱਲੀ ਆ ਪੂਰੀ।
ਹਾਂਜੀ
ਤੇ ਥਣ ਭਾਂਡਾ ਜਿਹੜਾ ਹੈਗਾ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ। ਹੁਣ ਸਮੇਂ ਦੇ ਹਿਸਾਬ ਨਾਲ ਮੈਂ ਦੱਸਿਆ ਵੀ 1 ਵਜੇ ਦਾ ਟਾਈਮ ਆ ਤੇ 3.5 ਮਹੀਨੇ ਦੀ ਜਿਹੜੀ ਚੈੱਕ ਪਾਸ ਆ।
ਹਾਂਜੀ
ਠੀਕ ਆ।
ਹਾਂਜੀ, ਬਾਕੀ ਕੋਈ ਚੱਕਰ ਨਹੀਂ।
ਤੇ ਆਹ ਥਣ ਥੁਣ ਵੇਖ ਲਓ ਤੁਸੀਂ, ਬਿਲਕੁਲ ਵਧੀਆ ਚੰਗਾ ਮੁੱਠੀ ਵਾਲਾ ਥਣ ਆ। ਤੇ ਸੀਲ ਸਾਊ ਜਿਹੜੀ ਹੈਗੀ ਆ, ਜਿੱਥੇ ਖੜ ਗਈ ਉੱਥੇ ਖੜ ਗਈ, ਉਹ ਗੱਲਬਾਤ ਆ ਵੈੜ ਦੀ। ਤੇ ਕੱਦ ਕਾਠ ਜਿਹੜਾ ਦੋਸਤੋ ਵੇਖੋ ਤੁਸੀਂ ਵੀਰ ਦੇ ਬਰਾਬਰ ਬਿਲਕੁਲ ਖੜੀ, ਵੱਡੇ ਕੱਦ ਕਾਠ ਦੇ।
ਬਹੁਤ ਜ਼ਿਆਦਾ, ਮੰਨ ਲਓ 5 ਫੁੱਟ ਤੋਂ ਉੱਪਰ ਹੋਣੀ ਹੈ ਜੀ।
ਹਾਂ ਹਾਂ, ਵੱਡੇ ਉੱਚੇ ਕੱਦ ਕਾਠ ਦੇ ਵਿੱਚ ਆ।
ਹਾਂਜੀ,
ਨਾਰਮਲ ਵਹਿੜਾਂ ਹੋਰ ਵੀ ਜਿਹੜੀਆਂ ਲਾਗੇ ਖੜੀਆਂ, ਫਾਰਮ ਦੀ ਵਹਿੜ ਆ ਤਕਰੀਬਨ, ਤੇ 9 ਲੀਟਰ ਦੀ ਚਵਾਈ ਤੁਸੀਂ ਕਰ ਸਕਦੇ ਜੇ ਹੁਣ ਮੌਕੇ ਤੇ। ਠੀਕ ਹੈ ਜੀ। ਤੇ 3.5 ਮਹੀਨੇ ਦੀ ਜਿਹੜੀ ਆ ਉਹ ਗੱਭਣ ਚੈੱਕ ਪਾਸ। ਤੇ ਸੂਆ ਬਾਈ ਕਿੰਨਵਾਂ ਸੂਈ ਹੋਵੇਗੀ?
ਗੱਭਣ ਚੈੱਕ ਸੂਆ ਇਹਦਾ ਦੂਜਾ, ਦੂਜਾ ਸੂਈ, ਤੀਜੇ ਵਾਸਤੇ ਗੱਭਣ ਆ।
ਅੱਗੇ ਤੀਜੇ ਲਈ ਗੱਭਣ।
ਤੀਜੇ ਲਈ ਗੱਭਣ, ਮੰਨ ਲਓ ਸੱਜਰ ਬਹੁਤ ਚੰਗਾ ਦੁੱਧ ਦਿੰਦੀ।
ਤੇ
ਬਾਕੀ ਜਿੰਨਾ ਵੀਰਾਂ ਲੈਣੀ ਆਪ ਨੂੰ ਪਤਾ ਹੋਣਾ ਚਾਹੀਦਾ, ਮੰਨ ਲਓ ਏਡੀ ਵੈੜ ਕਿੰਨਾ ਦੁੱਧ ਚਵਾ ਸਕਦੀ ਹੈ।
ਬਿਲਕੁਲ। ਤੇ ਇਹਦਾ ਸੱਜਰ ਦਾ ਵੀਰ ਕਿੰਨਾ ਕੁ ਸੀਗਾ?
ਸੱਜਰ ਦਾ ਵੀਰ ਜੀ ਮੰਨ ਲਓ ਕੋਈ 18 ਤੋਂ 19 ਲੀਟਰ ਤੱਕ ਆਪਾਂ ਚੋਇਆ ਏ ਨਾਰਮਲੀ।
ਆਪਾਂ ਆਪਦੇ ਹੱਥੀਂ ਚੋਇਆ ਜੀ।
ਹਾਂ, ਹੱਥੀਂ ਚੋਇਆ ਨਾਰਮਲੀ।
ਇਹਨੂੰ ਮਾੜਾ ਇੱਕ ਸਾਈਡ ਤੇ ਕਰੋ ਵੀਰ।
ਪਿਛਲੇ ਸੂਏ ਆਪਾਂ ਤੋਕੜ ਗੱਭਣ ਲਈ ਸੀ ਤੇ ਇੱਕ ਸੂਆ ਆਪਾਂ ਮੰਨ ਲਓ ਹੁਣ ਘਰੇ ਚੋਇਆ ਸੱਜਰ ਦਾ, ਤੇ ਹੁਣ ਗਾਂ ਆਪਾਂ ਫੇਰ ਤੋਕੜ ਗੱਭਣ ਵੇਚਣ ਲੱਗੇ ਆ।
ਜੀ।
ਹਾਂਜੀ,
ਆਹ ਫੇਸ ਦੀ ਕੁਆਲਿਟੀ ਵੇਖੋ। ਤੇ ਸੂਆ ਹੁਣ ਦੂਜੇ ਲਈ ਚੱਲ ਰਹੀ ਆ, ਤੀਜੇ ਲਈ ਗੱਭਣ ਆ।
ਹਾਂ, ਦੂਜੇ ਤੀਜੇ ਲਈ ਗੱਭਣ ਆ।
ਠੀਕ ਆ।
ਹਾਂਜੀ।
ਤੇ ਬਿਲਕੁਲ ਜਿਹੜੀ ਘੋਨੀ ਆ ਦੋਸਤੋ, ਸਿੰਗਾਂ ਸੁੰਗਾਂ ਤੋਂ ਤੁਸੀਂ ਵੇਖ ਸਕਦੇ ਮੂੰਹ ਮੱਥੇ ਤੋਂ। ਤੇ ਵੱਡੇ ਕੱਦ ਕਾਠ ਦੇ ਵਿੱਚ ਫਾਰਮ ਦੀ ਵੈੜ ਆ, ਤਕਰੀਬਨ ਆਈ ਵੀ ਬਾਈ ਫਾਰਮ ਚੋਂ ਹੀ ਸੀ ਨਾ?
ਫਾਰਮ ਚ ਆਈ ਵੀਰ ਜੀ।
ਵੈੜਾਂ ਗਾਵਾਂ ਵਾਲੇ ਫਾਰਮ ਚੋਂ ਆਈ ਸੀ ਵੈੜ।
ਹਾਂ, ਆਪਣੇ ਤੋਂ ਬਕਾਇਦਾ ਵੀਡੀਓ ਹੈਗੀ, ਮੰਨ ਲਓ ਜਿਹੜੇ ਫਾਰਮ ਚ ਆਈ ਹੈ।
ਤੇ ਠੀਕ ਆ ਜੀ। ਸੋ ਦੋਸਤੋ ਚੰਗੀ ਵੈੜ ਹੈਗੀ ਆ ਪ੍ਰੋਪਰ। ਬਾਕੀ ਵੀਰ ਰੇਟ ਕਿੰਨਾ ਕੁ ਮੁੱਲ ਆ?
ਇਹਦਾ ਵੀਰ ਜੀ ਮੰਨ ਲਓ ਜੇ ਦਿਨ ਤੇ ਮੰਨ ਲਓ ਤਿਆਰ ਹੋ ਗਈ ਵੱਛੀ, ਉਦੋਂ ਤੇ ਮੰਨ ਲਓ ਜਿੰਨਾ ਆਪਾਂ ਮੁੱਲ ਕਰਨਾ ਉਹ ਤੋਂ ਤਿਗਣੇ ਪੈਸੇ ਵਟਾ ਜੂਗੀ। ਹੁਣ ਆਪਾਂ ਇਹ 23,000 ਰੁਪਏ ਦੀ ਦੇ ਦਾਂਗੇ।
23,000 ਦੀ ਹੁਣ।
ਹਾਂਜੀ। ਤੇ ਜਿੱਦਣ ਮੰਨ ਲਓ ਤਿਆਰ ਹੋ ਗਈ, ਜਿਹੜੇ ਦਿਨਾਂ ਸੂਣਾ ਉਹਨਾਂ ਦਿਨਾਂ ਦੁੱਧ ਹੀ ਬਹੁਤ ਤਿੱਖ ਰਹਿਣੀ ਹੈ, ਜਿੰਨਾ ਦਿਨਾਂ ਜਿੰਨਾ ਜਾ ਕੇ ਸੂਣਾ ਹੋਣਾ।
ਠੀਕ ਆ, ਬਿਲਕੁਲ ਜੀ।
ਹਾਂਜੀ।
ਸੋ ਦੋਸਤੋ 3.5 ਮਹੀਨੇ ਦੀ ਚੈੱਕ ਜੇ, ਤਸੱਲੀ ਤੁਸੀਂ ਜਿਹੜਾ ਸਾਈ ਬਿਆਨਾ ਕਰਕੇ ਆਪਣੀ ਜਿਹੜੀ ਆ ਗੱਭਣ ਪਸ਼ੂ ਦੀ ਤੁਸੀਂ ਕਰਨੀ, ਆਪਦੀ ਜ਼ਿੰਮੇਵਾਰੀ ਆ ਤੁਹਾਡੀ ਬਣਦੀ, ਸਾਈ ਬਿਆਨਾ ਕਰ ਲਿਓ।
ਹਾਂ।
ਗੱਭਣ ਚੈੱਕ ਪਾਸ ਹੋਈ ਤਾਂ ਤੁਸੀਂ ਵੀਰ ਹੁਣਾਂ ਨਾਲ ਸੌਦਾ ਕਰ ਸਕਦੇ ਜੀ। ਇਹਨੂੰ ਵੀਰ ਜੀ ਖੋਲ ਕੇ ਦਿਖਾ ਦਈਏ ਵੀ। ਤੇ 9 ਲੀਟਰ ਦੇ ਵਿੱਚ ਆ ਦੋਸਤੋ ਹੁਣ ਚੱਲ ਰਹੀ ਆ, ਨਾਲੇ ਦੁੱਧ ਵੀ ਤੁਸੀਂ ਲੈ ਸਕਦੇ ਹੋ, ਨਾਲੇ ਅਗਲੇ ਸੂਬੇ ਲਈ ਗੱਭਣ ਵੀ ਆ। ਤੇ ਸੂਆ ਤੀਜਾ ਜਿਹੜਾ ਹੁਣ ਸੂਣ ਜਾ ਅੱਗੇ ਅੱਗੇ ਸੂਣ ਜਾਣਾ, ਤੇ ਹੁਣ ਮੌਕੇ ਦਾ ਬਿਲਕੁਲ ਜਿਹੜਾ ਪ੍ਰੈਜ਼ੈਂਟ ਦੇ ਵਿੱਚ ਆ ਦੂਜਾ ਸੂਆ ਚੱਲ ਰਹੀ ਹੈ। ਠੀਕ ਆ, ਠੀਕ ਆ। ਚਵਾਈ ਚੁਵੀ ਜਿਹੜੀ ਆ ਵੀਰ ਹੁਣਾਂ ਦੱਸਿਆ ਵੀ ਤਕਰੀਬਨ 1 ਨੰਬਰ ਚਵਾਈ ਲੱਗੀ ਹੈਗੀ ਆ। ਐਨੀਮਲ ਕੋਈ ਵੀ ਹੋਵੇ ਚਵਾਈ ਉਹਨੂੰ ਵਧੀਆ ਲੱਗੀ ਹੈਗੀ ਆ। ਠੀਕ ਆ। 23,000 ਆ ਡਿਮਾਂਡ ਆ, 23,000 ਦੇ ਵਿੱਚੋਂ ਮੌਕੇ ਦੀ ਗੁੰਜਾਇਸ਼ ਆ। ਰੇਟ ਪਹਿਲਾਂ ਜਿਹੜਾ ਜੈਨੂਅਨ ਜਿਹਾ ਕੀਤਾ ਵੀਰ ਨੇ, ਤੇ ਮੌਕੇ ਤੇ ਕੋਈ 200 400 500 ਜਿੰਨੀ ਵੀ ਛੋਟ ਕਰਾਉਣੀ ਹੋਈ ਉਨੀ ਹੋ ਜਾਊਗੀ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ, HF ਦੀ ਵੈੜ ਆ। ਤਕਰੀਬਨ ਸੂਆ ਪੁੱਛ ਲੈਂਦੇ ਆ ਵੀਰ ਨੂੰ। ਵੀਰ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, 15 ਦਿਨਾਂ ਦੀ ਸੂਈ ਆ।
ਅੱਛਾ ਜੀ।
ਹਾਂਜੀ, ਹੁਣ ਦੇ ਹੀ ਮੈਲਾ ਮਾਨ 3-4 ਦਿਨ ਹੋ ਗਏ ਆ।
ਹਾਂ ਹਾਂ ਹਾਂ।
ਤੇ ਦੁੱਧ ਇਸ ਟਾਈਮ ਇਹਦੇ ਥੱਲੇ 10 ਲੀਟਰ ਪੱਕਾ ਜੇ।
ਠੀਕ ਆ,
ਹਾਂਜੀ, ਜਿਹੜਾ ਲੀਟਰ ਵਾਲਾ ਮਿਲ ਲੈਣਾ।
ਠੀਕ ਆ ਜੀ। ਸੂਆ ਦੂਜਾ ਸੂਈ ਨਾ?
ਹਾਂਜੀ, ਮਗਰੇ ਦੇ ਬੱਚਾ ਜੀ। ਹਾਂ, ਦੂਜਾ ਸੂਆ ਜੀ।
ਠੀਕ ਆ। ਆ ਵੇਖੋ ਜੀ।
ਬਾਕੀ ਚਵਾਈ ਦਾ ਟਾਈਮ ਹੋਏ ਤੇ ਬਹੁਤ ਮੰਨ ਲਓ ਇੱਥੋਂ ਤੱਕ ਬਣ ਜਾਂਦੀ ਆ।
ਠੀਕ ਆ।
ਹਾਂਜੀ।
ਸੋ ਸਮਾਂ ਜਿਹੜਾ ਦੋਸਤੋ ਤੁਸੀਂ ਕਾਊਂਟ ਕਰ ਸਕਦੇ ਹੋ, 1 ਵਜੇ ਦੇ ਨੀਅਰ ਅਬਾਊਟ ਜਿਹੜਾ ਸਮਾਂ ਹੈ। ਤੇ ਸ਼ਾਮ ਨੂੰ 6 ਵਜੇ ਚਵਾਈ ਕਰਦੇ ਹੋ ਫਿਰ?
ਹਾਂ, ਸ਼ਾਮ ਨੂੰ 6 ਵਜੇ।
ਸ਼ਾਮ ਨੂੰ 6 ਵਜੇ ਚਵਾਈ ਹੁੰਦੀ ਆ। ਤੇ ਆਹ ਫੇਸ ਦੀ ਕੁਆਲਿਟੀ ਜੇ, ਸੂਆ ਦੂਜਾ ਸੈਕਿੰਡ ਟਾਈਮਰ ਹੁਣ ਚੱਲ ਰਹੀ ਹੈ। ਤੇ ਬੱਚਾ ਨੀਚੇ ਇਸਦੇ ਜੀ?
ਬੱਚਾ ਜੀ, ਬੱਚਾ।
ਬੱਚਾ ਤੇ 20 ਕੁ ਦਿਨ ਦੇ ਨੇੜੇ ਦੱਸਿਓ ਜੀ।
ਹਾਂ, 15 ਤੋਂ 16 ਦਿਨ ਮੰਨ ਕੇ ਚੱਲ ਜਾਓ।
15 ਤੋਂ 16 ਦਿਨ। ਬੱਚਾ ਕਿਹੜਾ ਜੀ?
ਬੱਚਾ ਬੱਚਾ ਜੀ।
ਠੀਕ ਹੈ।
ਹਾਂ ਸਰ।
ਆਹ ਬੱਚਾ ਜਿਹੜਾ ਦੋਸਤੋ ਬੱਚਾ ਹੈ, 15 ਤੋਂ 20 ਕੁ ਦਿਨ ਦੇ ਵੀਰਾਂ ਦਾ ਵੀ ਸਮਾਂ ਜਿਹੜਾ ਚੱਲ ਰਿਹਾ ਇਸ ਵੈੜ ਨੂੰ। ਠੀਕ ਆ। ਬੱਚਾ ਜਿਹੜਾ ਪੂਰਾ ਐਕਟਿਵ ਹੈਗਾ। ਤੇ ਜਿਹੜਾ ਪਹਿਲੇ ਨੰਬਰ 'ਤੇ ਆਪਾਂ ਤੁਹਾਨੂੰ ਵੈੜ ਦਿਖਾਈ ਸੀਗੀ ਜਿਹੜੀ ਰਾਤ ਸੂਈ ਹੈ ਦੋਸਤੋ, ਉਹਦੇ ਥੱਲੇ ਵੀ ਜਿਹੜਾ ਬੱਚਾ ਸੀ ਨਾ ਜੀ, ਉਹ ਅੱਗੇ ਜਿਹੜਾ ਬੱਚਾ ਤੁਸੀਂ ਬਿਲਕੁਲ ਨਿਗਾਹ ਮਾਰ ਸਕਦੇ ਹੋ, ਬੱਚਾ ਨਾਲ ਹੈਗਾ, ਪ੍ਰੋਪਰ ਐਕਟਿਵ ਆ।
ਉਹ ਸਾਹਮਣੇ।
ਠੀਕ ਹੈ ਜੀ।
ਤੇ ਇਹ ਤਾਂ ਹੁਣ ਵੀਰ ਜੀ ਦੱਸਿਆ ਜਿਵੇਂ ਤੁਸੀਂ ਮੌਕੇ ਦਾ ਕਿੰਨਾ ਕੁ ਦੁੱਧ?
10 ਲੀਟਰ ਪੱਕਾ ਜੀ, ਜੇ ਮੰਨ ਲਓ ਭਾਵੇਂ ਕੋਈ ਉੱਦਾਂ ਮੰਗਾ ਲੇ, ਭਾਵੇਂ ਕੋਈ ਚੋ ਕੇ ਆਪਦੀ ਤਸੱਲੀ ਕਰ ਲੇ, 10 ਲੀਟਰ ਇਸ ਟਾਈਮ ਪੱਕਾ ਜੀ।
ਠੀਕ ਆ।
ਕੋਈ 11 ਨਹੀਂ, ਕੋਈ 12 ਨਹੀਂ, ਜਿਹੜਾ ਦੁੱਧ ਮਿਲ ਲੈਣਾ 10 ਲੀਟਰ ਜੀ।
10 ਲੀਟਰ ਦੀ ਆਪਾਂ ਚਵਾਈ ਕਰਾ ਦੇਣੀ ਘਰੇ।
ਹਾਂਜੀ, ਜਿਹੜੀ ਚਵਾਈ ਕਰਾ ਦੇਣੀ ਆ।
ਇਹਨੂੰ ਵੀਰੇ ਖੋਲ੍ਹ ਕੇ ਦਿਖਾ ਦਈਏ।
ਹਾਂ, ਖੋਲ ਦੇਣੀ।
ਤੇ ਵਹਿੜ ਚੰਗੀ ਹੈ। ਬਾਕੀ ਦੋਸਤੋ ਆਪਦੀ ਤੁਸੀਂ ਨਰਕ ਪਰਖ ਜਿਹੜੀ ਹੈਗੀ ਆ ਘਰ ਕਿੱਲੇ ਦੇ ਉੱਪਰ ਵੀਰ ਹੋਣਾਂ ਦੇ ਪਹੁੰਚ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਤੇ ਮੋੜ ਦਈਏ ਜੀ। ਠੀਕ ਆ, ਵਹਿੜ ਚੰਗੀ ਆ। ਰੇਟ ਆਪਾਂ ਵੀਰ ਹੋਣਾਂ ਤੋਂ ਪੁੱਛ ਕੇ ਤੁਹਾਡੇ ਨਾਲ ਕਰ ਦਿੰਦੇ ਕਨਫਰਮ ਕਿੰਨਾ ਇਹਦਾ। ਵੀਰ ਫਿਰ ਕੀ ਲੈ ਦੇ ਰੱਖਿਆ ਹੋਇਆ?
ਇਹ ਵੀਰ ਜੀ 24,000 ਦੀ ਦੇ ਦਾਂਗੇ, ਮੁੱਲ ਭਾਵੇਂ ਜੋ ਮਰਜ਼ੀ ਕਰੀਏ, 24,000 ਦੀ ਹਾਂ ਨਾ ਦੇ ਦਾਂਗੇ, ਵਿੱਚ ਮਾਨਤਾਨ ਕਰ ਦਾਂਗੇ। ਹਾਂਜੀ, ਮਾਨਤਾਨ ਕਰ ਦਾਂਗੇ।
24,000 ਦੇ ਵਿੱਚੋਂ ਵੀ। ਤੇ ਬਾਕੀ ਵੀਰੇ ਥਣਾ ਥੁਣਾ ਦੀ ਕਿਸੇ ਵਿੱਚੋਂ ਕੋਈ?
ਵੀਰ ਜੀ ਮੰਨ ਲਓ ਪੂਰੀ ਫੁੱਲ ਗਰੰਟੀ ਹੋਊਗੀ ਆਪਣੀ।
ਠੀਕ ਆ।
ਹਾਂ, ਜਿੰਨੇ ਲੈਣੀ ਮੰਨ ਲਓ ਆਪਣਾ ਚਾਅ ਉਹਨਾਂ ਕੋਈ ਚੱਕਰ ਨਹੀਂ ਵੀਰ ਜੀ, ਜੋ ਕੁਛ ਸਭ ਕੁਛ ਸੱਚ ਦੱਸਿਆ।
ਚਵਾ ਚਬੂ ਦੇ ਵਿੱਚ ਕੋਈ ਹੈ ਨਾ? ਠੀਕ ਆ।
ਹਾਂਜੀ।
ਸੋ ਦੋਸਤੋ ਇਹ ਚਾਰ ਐਨੀਮਲ ਸੀ ਬਾਈ ਆਜ਼ਾਦ ਕੋਲ ਤੇ ਐਨੀਮਲ ਵੀ ਚੰਗੇ ਆ। ਬਾਕੀ ਭਾਅ ਪੜਤਾ ਤੁਹਾਨੂੰ ਬਹੁਤ ਪਸੰਦ ਆਊਗਾ। ਚੰਗਾ ਭਾਅ ਪੜਤਾ ਵੀਰ ਹੁਣਾਂ ਨੇ ਜਿਹੜਾ ਦੇਣ ਲੈਣ ਵਾਲੀ ਗੱਲ ਕੀਤੀ ਹੈ, ਕਿਉਂਕਿ ਐਨੀਮਲ ਦੇ ਹਿਸਾਬ ਨਾਲ ਜਿਹੜਾ ਮੁੱਲ ਡਿਮਾਂਡ ਕੀਤੀ ਜਾਂਦੀ ਹੈ, ਸੋ ਕੋਈ ਜ਼ਿਆਦਾ ਨਹੀਂ ਕੀਤਾ ਹੈਗਾ। ਬਾਕੀ ਤੁਸੀਂ ਆਓਗੇ, ਵਿਜ਼ਿਟ ਕਰੋ ਇੱਕ ਵਾਰੀ ਤਸੱਲੀ ਨਾਲ ਆਪਦੀ ਜਿਹੜੀ ਨਰਕ ਫਰਕ ਕਰੋ, ਚਵਾਈ ਕਰੋ ਜਿਹੜਾ ਪਸ਼ੂ ਸੂਇਆ ਸਵਾਇਆ ਹੈਗਾ। ਤੇ ਬਾਕੀ ਇੱਕ ਝੋਟੀ ਜਿਹੜੀ ਤੁਹਾਨੂੰ ਦਿਖਾਈ ਸੀ, ਝੋਟੀ ਵੀ ਵਧੀਆ, ਰੇਟ ਭਾਅ ਪੜਤਾ ਝੋਟੀ ਦਾ ਵੀ ਚੰਗਾ। ਅੱਜ ਲੈ ਜਾਂਦੇ ਹੋ, ਕੱਲ੍ਹ ਨੂੰ ਤੁਹਾਨੂੰ ਜਿਹੜਾ ਨਫਾ ਜਿਹੜਾ ਦੋਸਤੋ ਦੇਊਗੀ ਝੋਟੀ। ਤੇ ਬਾਈ ਆਜ਼ਾਦ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਵੀਰ।
9779914251।
ਠੀਕ ਹੈ ਜੀ।
ਹਾਂਜੀ।
ਤੇ WhatsApp ਵਗੈਰਾ ਨਾਲ ਚੱਲਦਾ ਵੀਰ?
ਹਾਂ, WhatsApp ਚੱਲਦਾ, ਇਸੇ ਨੰਬਰ 'ਤੇ ਚੱਲਦਾ।
ਠੀਕ ਆ। ਸੋ ਦੋਸਤੋ ਕੋਈ ਕਿਸੇ ਟਾਈਮ ਇੱਕ ਅੱਧੇ ਟਾਈਮ ਦੀ ਕੋਈ ਦੂਰੋਂ ਦੁਰਾਡਿਓਂ ਬੈਠੇ ਤੁਸੀਂ ਲਾਈਵ ਚਵਾਈ ਦੇਖਣੀ ਚਾਹੁੰਦੇ ਹੋਵੋ, ਤੁਸੀਂ ਵੀਰ ਹੋਣਾਂ ਨਾਲ ਜਿਹੜਾ ਵੀਡੀਓ ਕਾਲ ਤੇ ਰਾਬਤਾ ਕਰ ਸਕਦੇ ਜੀ ਤੇ ਚਵਾਈ ਇੱਕ ਟਾਈਮ ਦੀ ਵੇਖ ਕੇ ਵੀ ਬੇਸ਼ੱਕ ਸੌਦਾ ਕਰ ਸਕਦੇ ਹੋ।
ਹਾਂਜੀ। ਹਾਂ, ਵੀਡੀਓ ਕਾਲ।
ਠੀਕ ਹੈ ਜੀ। ਨੰਬਰ ਮੈਂ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।